Khabar Punjab Di ਚੈਨਲ ਤੇ ਤੁਹਾਡਾ ਸਵਾਗਤ ਹੈ। ਡਿਪਟੀ ਕਮਿਸ਼ਨਰ ਬਠਿੰਡਾ ਨੇ ਅੱਜ ਜ਼ਿਲ੍ਹਾ ਹਸਪਤਾਲ ਬਠਿੰਡਾ ਵਿਖੇ ਡਬਲ ਡਿਟੈਕਟਰ ਐਕਸ ਰੇ ਮਸ਼ੀਨ ਦੀ ਕੀਤੀ ਸ਼ੁਰੂਆਤ। ਪੰਜਾਬ ਸਰਕਾਰ, ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਪੰਜਾਬ ਦੀ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਘਰਾਂ ਦੇ ਨੇੜੇ ਦੇਣ ਲਈ ਵੱਧ ਤੋਂ ਵੱਧ ਉਪਰਾਲੇ ਕਰ ਰਹੇ ਹਨ। ਇਸ ਤਹਿਤ ਜ਼ਿਲ੍ਹਾ ਹਸਪਤਾਲ ਬਠਿੰਡਾ ਵਿਖੇ ਅੱਜ ਡਬਲ ਡਿਟੈਕਟਰ ਐਕਸ ਰੇ MARS 40 dual detector machine ਲਗਾਈ ਗਈ ਹੈ, ਜਿਸ ਦਾ ਉਦਘਾਟਨ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੇ ਡਾਕਟਰ ਤੇਜਵੰਤ ਸਿੰਘ ਢਿੱਲੋਂ ਸਿਵਲ ਸਰਜਨ ਦੀ ਮੌਜੂਦਗੀ ਵਿੱਚ ਕੀਤਾ। ਇਸ ਮਸ਼ੀਨ ਸਬੰਧੀ ਜਾਣਕਾਰੀ ਦਿੰਦਿਆਂ ਸ਼ੌਕਤ ਅਹਿਮਦ ਪਰੇ ਨੇ ਦੱਸਿਆ ਕਿ ਪੂਰੇ ਪੰਜਾਬ ਵਿੱਚੋਂ PHSC ਅਧੀਨ ਇਹ ਪਹਿਲਾ ਜ਼ਿਲ੍ਹਾ ਹਸਪਤਾਲ ਹੈ ਜਿੱਥੇ ਇਹ ਮਸ਼ੀਨ ਲਗਾਈ ਗਈ ਹੈ। ਉਹਨਾਂ ਦੱਸਿਆ ਕਿ ਜ਼ਿਲ੍ਹਾ ਹਸਪਤਾਲ ਬਠਿੰਡਾ ਵਿੱਚ ਹਰ ਰੋਜ਼ ਲਗਭਗ 1000 ਮਰੀਜ਼ ਆਉਂਦੇ ਹਨ, ਜਿਨ੍ਹਾਂ ਵਿੱਚੋਂ ਲਗਭਗ 300 ਮਰੀਜ਼ਾਂ ਨੂੰ ਐਕਸ ਰੇ ਕਰਵਾਉਣ ਦੀ ਜ਼ਰੂਰਤ ਪੈਂਦੀ ਸੀ, ਪਰ ਮਸ਼ੀਨ CR ਹੋਣ ਕਰਕੇ ਇੰਨੇ ਐਕਸ ਰੇ ਹੋਣਾ ਸੰਭਵ ਨਹੀਂ ਸੀ, ਜਿਸ ਕਰਕੇ ਮਰੀਜ਼ਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਸੀ। ਹੁਣ DRX machine ਲੱਗਣ ਨਾਲ ਹਰ ਰੋਜ਼ ਲਗਭਗ 400 ਐਕਸ ਰੇ ਹੋਇਆ ਕਰਨਗੇ, ਜਿਸ ਨਾਲ ਮਰੀਜ਼ ਨੂੰ ਬਾਹਰ ਪ੍ਰਾਈਵੇਟ ਲੈਬ ਜਾਂ ਅਗਲੇ ਦਿਨ ਨਹੀਂ ਆਉਣਾ ਪਵੇਗਾ ਅਤੇ ਉਸ ਦਿਨ ਹੀ ਪੂਰਾ ਇਲਾਜ ਸੰਭਵ ਹੋ ਸਕੇਗਾ। ਡਾਕਟਰ ਤੇਜਵੰਤ ਸਿੰਘ ਢਿੱਲੋਂ ਨੇ ਇਸ ਮਸ਼ੀਨ ਸਬੰਧੀ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਕਿ MD ਦੀ ਅਪਰੂਵਲ ਨਾਲ ਇਹ ਮਸ਼ੀਨ ਰੋਗੀ ਕਲਿਆਣ ਸਮਿਤੀ ਦੇ ਫੰਡ ਵਿੱਚੋਂ ਖਰੀਦੀ ਗਈ ਹੈ। ਉਹਨਾਂ ਦੱਸਿਆ ਕਿ ਇਹ ਪੂਰਾ DR system 55 ਤੋਂ 60 ਲੱਖ ਰੁਪਏ ਵਿੱਚ ਇੰਸਟਾਲ ਹੁੰਦਾ ਹੈ, ਪਰ ਪੁਰਾਣੀ CR machine ਦੇ ਕੁਝ ਹਿੱਸਿਆਂ ਨੂੰ ਵਰਤ ਕੇ ਇਸ ਨੂੰ ਲਗਭਗ 24 ਲੱਖ ਰੁਪਏ ਵਿੱਚ ਖਰੀਦਿਆ ਗਿਆ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜ਼ਿਲ੍ਹਾ ਹਸਪਤਾਲ ਬਠਿੰਡਾ ਵਿੱਚ ਪਹਿਲਾਂ ਤੋਂ ਚੱਲ ਰਹੇ ਦੋ CR system ਵਿੱਚੋਂ ਇੱਕ ਨੂੰ DR system ਵਜੋਂ ਚਲਾਇਆ ਜਾਵੇਗਾ ਅਤੇ ਦੂਜਾ CR system ਪਹਿਲਾਂ ਦੀ ਤਰ੍ਹਾਂ ਹੀ ਚੱਲਦਾ ਰਹੇਗਾ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਜ਼ਿਲ੍ਹਾ ਹਸਪਤਾਲ ਬਠਿੰਡਾ ਲਈ HPCL, HMEL ਅਤੇ ਟਰਾਂਜ਼ਏਸ਼ੀਆ ਵੱਲੋਂ CSR scheme ਅਧੀਨ ਲਗਭਗ 2.25 ਕਰੋੜ ਰੁਪਏ ਦੇ ਮੈਡੀਕਲ ਔਜ਼ਾਰ ਹਸਪਤਾਲ ਨੂੰ ਦਿੱਤੇ ਗਏ ਹਨ, ਪਰ ਇਹ DRX ray machine ਹਸਪਤਾਲ ਦੀ ਰੋਗੀ ਕਲਿਆਣ ਸਮਿਤੀ ਵਿੱਚੋਂ ਖਰੀਦੀ ਗਈ ਹੈ। Doctor Ramandeep Singla, deputy medical commissioner ਅਤੇ ਡਾਕਟਰ ਸਤੀਸ਼ ਜਿੰਦਲ, ਸੀਨੀਅਰ ਮੈਡੀਕਲ ਅਫਸਰ, ਸਿਵਲ ਹਸਪਤਾਲ ਬਠਿੰਡਾ ਨੇ ਦੱਸਿਆ ਕਿ ਇਸ ਮਸ਼ੀਨ ਨਾਲ ਮਰੀਜ਼ਾਂ ਅਤੇ ਰੇਡੀਓਗ੍ਰਾਫਰ ਉੱਤੇ ਰੇਡੀਏਸ਼ਨ ਦੇ ਪੈਣ ਵਾਲੇ ਪ੍ਰਭਾਵ ਪਹਿਲਾਂ ਨਾਲੋਂ ਅੱਧੇ ਹੋਣਗੇ। ਇਸ ਮਸ਼ੀਨ ਨਾਲ ਜ਼ਿਲ੍ਹਾ ਬਠਿੰਡਾ ਅਤੇ ਆਸ-ਪਾਸ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਵੇਗਾ।
ਅੱਜ ਆਪਾਂ ਜਿਵੇਂ ਤੁਸੀਂ ਦੇਖ ਵੀ ਰਹੇ ਹੋ ਕਿ ਪਿਛਲਾ 1-1.5 ਸਾਲ ਤੋਂ ਆਪਾਂ ਕੰਟੀਨਿਊਅਸਲੀ ਇੱਥੇ ਜਿਹੜੀ ਸਾਨੂੰ ਪਬਲਿਕ ਨੂੰ ਸਹਾਇਤਾ ਦੇਣ ਦੇ ਲਈ ਜਿਹੜੀ ਮਸ਼ੀਨਰੀ ਦੀ ਲੋੜ ਸੀਗੀ, ਉਹ ਆਪਾਂ ਆਹਿਸਤਾ ਆਹਿਸਤਾ ਜਿਹੜੇ ਹੈਗੇ ਆ ਉਹ ਐਡ ਕਰ ਰਹੇ ਨੇ। ਤੇ ਉਸੇ ਦੀ ਕੜੀ ਦੇ ਅਧੀਨ ਅੱਜ ਆਪਾਂ ਇੱਥੇ ਜਿਹੜਾ ਹੈਗਾ ਇੱਕ DR system, ਜਿਹੜਾ ਕਿ ਲੇਟੈਸਟ ਐਕਸ-ਰੇ ਮਸ਼ੀਨਰੀ ਹੈਗੀ ਹੈ, ਲਗਭਗ 45 ਲੱਖ ਦੀ ਆਉਂਦੀ ਹੈ, ਬਟ ਆਪਣੇ ਕੋਲ ਉਹਦੇ ਕੁਝ ਇਕਵਿਪਮੈਂਟ ਸੀਗੇ ਤੇ ਸਾਡੇ ਲਗਭਗ 32 ਲੱਖ ਦਾ ਆਪਾਂ ਹੁਣ ਉਹਦਾ ਜਿਹੜਾ ਹੈਗਾ ਹੋਰ ਖਰਚਾ ਕਰਕੇ ਇਹ 45 ਲੱਖ ਦੀ ਟੋਟਲ ਮਸ਼ੀਨਰੀ ਜਿਹੜੀ ਹੈਗੀ ਹੈ, ਉਹ ਅੱਜ ਇੱਥੇ ਪਬਲਿਕ ਨੂੰ ਜਿਹੜਾ ਹੈਗਾ ਉਹਨਾਂ ਦੇ ਯੂਜ਼ ਦੇ ਲਈ ਸਮਰਪਿਤ ਕਰ ਰਹੇ ਹਾਂ। ਤੇ ਇਹਦੇ ਨਾਲ ਜਿਵੇਂ ਤੁਸੀਂ ਪਹਿਲਾਂ ਦੇਖਦੇ ਸੀਗੇ ਕਿ ਐਕਸ-ਰੇ ਦੇ ਲਈ ਕਾਫੀ ਵੇਟਿੰਗ ਰਹਿੰਦੀ ਸੀ, ਹੁਣ ਮੈਨੂੰ ਲੱਗਦਾ ਉਹ ਘਟ ਜਾਊਗੀ, ਇਨਫੈਕਟ ਖਤਮ ਹੀ ਹੋ ਜਾਊਗੀ ਆਹਿਸਤਾ ਆਹਿਸਤਾ, ਕਿ ਕੈਪੈਸਿਟੀ ਆਲਮੋਸਟ ਡਬਲ ਹੋ ਗਈ। ਪਹਿਲਾਂ 200 ਹੁੰਦੇ ਸੀਗੇ ਤਾਂ ਹੁਣ ਇੱਕ ਦਿਨ ਵਿੱਚ 400 ਐਕਸ-ਰੇਜ਼ ਜਿਹੜੇ ਹੈਗੇ ਆ ਉਹ ਹੋ ਸਕਣਗੇ। ਇਹ ਸਟਰਲਾਈਜ਼ ਵੀ ਹੋ ਸਕਦੀ ਹੈ ਮਸ਼ੀਨ ਤੇ ਇਹਦਾ ਫਾਇਦੇ ਬਹੁਤ ਹੈਗੇ ਆ ਇਸ ਮਸ਼ੀਨ ਦੇ ਕਿ ਇਹਦਾ ਜਿਹੜਾ ਕੈਸੇਟ ਸਿਸਟਮ ਜਿਹੜਾ ਹੈਗਾ, ਉਹਦੇ ਬੇਸਿਸ ਤੇ ਜਿਹੜਾ ਪੁਰਾਣਾ ਵਾਲਾ ਸੀਗਾ ਆਪਣਾ ਡਿਵੈਲਪ ਕਰਨ ਦਾ, ਬਾਕੀ ਸਾਰੇ ਪੰਗੇ ਹੁੰਦੇ ਸੀਗੇ, ਉਹ ਸਾਰਾ ਮਸਲਾ ਵੀ ਜਿਹੜਾ ਹੈਗਾ ਖਤਮ ਹੋ ਜਾਊਗਾ। ਇਹ ਪੰਜਾਬ ਵਿੱਚ ਕਿਸੇ ਵੀ ਡਿਸਟ੍ਰਿਕਟ ਹਸਪੀਟਲ ਵਿੱਚ ਇਹ ਪਹਿਲਾ ਵਾਲਾ ਮਸ਼ੀਨ ਹੈ। ਇਸ ਤੋਂ ਪਹਿਲਾਂ ਸਮਾਣੇ ਵਿੱਚ ਇੱਕ ਲੱਗੀ ਹੋਈ ਹੈ ਐਮਪੀਲੈਡਸ ਦੇ ਅਧੀਨ, ਬਟ ਉਹ ਇਸ ਲੈਵਲ ਦੀ ਨਹੀਂ ਹੈਗੀ ਹੈ, ਇਹ ਉਸ ਤੋਂ ਬਿਹਤਰ ਹੈਗੀ ਹੈ। ਤੇ ਆਪਾਂ ਬਠਿੰਡੇ ਵਿੱਚ ਇਸ ਤੋਂ ਪਹਿਲਾਂ ਵੀ ਬਾਕੀ ਵੀ ਤੁਸੀਂ ਦੇਖ ਹੀ ਰਹੇ ਹੋ ਕਿ ਮਸ਼ੀਨਰੀ ਵਾਈਜ਼ ਜਿਹੜਾ ਹੈਗਾ ਆਪਾਂ ਪਿਛਲੇ 1.5-2 ਸਾਲ ਵਿੱਚ ਲਗਭਗ 2-2.5 ਕਰੋੜ ਕੀ ਮਸ਼ੀਨਰੀ ਜਿਹੜੀ ਹੈਗੀ ਹੈ ਉਹ ਜ਼ਿਲ੍ਹਾ ਹਸਪਤਾਲ ਵਿੱਚ ਜਿਹੜੀ ਹੈਗੀ ਹੈ ਉਹ CSR ਆਪਣੇ ਸਾਧਨਾਂ ਤੋਂ ਜਿਹੜਾ ਹੈਗਾ ਉਹ ਪ੍ਰੋਵਾਈਡ ਕੀਤੀ ਹੋਈ ਹੈ। ਇਹਦੇ ਨਾਲ ਆਪਾਂ ਕੋਸ਼ਿਸ਼ ਇਹ ਵੀ ਕਰ ਰਹੇ ਹਾਂ ਕਿ ਇੱਕ ਅਲਟਰਾਸਾਊਂਡ ਮਸ਼ੀਨ, ਕਿਉਂਕਿ ਕਾਫੀ ਸਾਰੀ ਜਿਹੜੇ ਹੈਗੇ ਆ ਪੇਸ਼ੈਂਟਸ ਆਉਂਦੇ ਨੇ ਤੇ ਆਪਣੇ ਕੋਲ ਮਸ਼ੀਨ ਹੈਗੀ ਹੈ ਪਰ ਉਹਦੀ ਔਗਮੈਂਟੇਸ਼ਨ ਦੀ ਲੋੜ ਹੈਗੀ ਹੈ, ਤੇ ਉਹ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਫੈਬ ਦੇ ਐਂਡ ਤੱਕ ਜਿਹੜੀ ਹੈਗੀ ਹੈ ਨਵੀਂ ਅਲਟਰਾਸਾਊਂਡ ਮਸ਼ੀਨ ਵੀ ਜਿਹੜੀ ਹੈ ਉਹ ਵੀ ਇੱਥੇ ਅਵੇਲੇਬਲ ਹੋ ਜਾਵੇ।